ਉਹ ਵੀ ਖਿਡਾਰੀ ਜਿਹੜੇ ਮਾਣ ਮੱਤੇ, ਜਿਨ੍ਹਾਂ ਨੇ ਮੈਡਲ ਲਿਆ ਕੇ ਦਿੱਤੇ, ਕਈ ਕਾਮਨਵੈਲਥ ਗੇਮਾਂ ਦੇ ਵਿੱਚੋਂ, ਕੋਈ ਓਲੰਪਿਕ ਦੇ ਵਿੱਚੋਂ ਲੈ ਕੇ ਆਇਆ। ਇੱਕ ਕੁੜੀ ਤਾਂ ਸਾਕਸ਼ੀ ਮਲਿਕ ਨੂੰ ਗੇਮ ਛੱਡਣ ਲਈ ਮਜਬੂਰ ਹੋਣਾ ਪਿਆ। ਉਹ ਰੋ ਰੋ ਕੇ ਕਹਿ ਰਹੀ ਹੈ ਕਿ ਅਸੀਂ ਇੱਕੋ ਮੰਗ ਕੀਤੀ ਸੀ ਕਿ ਉੱਥੇ ਕੁਸ਼ਤੀ ਸੰਘ ਦੇ ਪ੍ਰਧਾਨ ਕਿਸੇ ਬੀਬੀ ਨੂੰ ਲਾ ਦਿਓ, ਕਿਸੇ ਕੁੜੀ ਨੂੰ ਲਾ ਦਿਓ, ਔਰਤ ਨੂੰ ਲਾ ਦਿਓ, ਪਰ ਉਹ ਨਹੀਂ ਮੰਨੀ ਸਰਕਾਰ ਨੇ। ਇੱਕ ਬਿਜ਼ਨਸਮੈਨ ਦੇ ਵਿੱਚ ਉਹਦਾ ਸਾਥੀ ਸੀ ਜਿਹੜਾ ਸੰਜੇ ਸਿੰਘ, ਉਸ ਨੂੰ ਹੀ ਲਗਾ ਦਿੱਤਾ ਗਿਆ, ਇਸੇ ਕਰਕੇ ਉਹ ਗੇਮ ਚੋਂ ਬਾਹਰ ਹੋ ਗਈ। ਕਈਆਂ ਨੇ ਆਪਣੇ ਪਦਮ ਸ਼੍ਰੀ ਵਾਪਸ ਕਰ ਦਿੱਤੇ। ਖਿਡਾਰੀ ਵੀ ਜਿਹੜੇ ਇਸ ਸਥਿਤੀ ਦੇ ਵਿੱਚੋਂ ਮਾਨਸਿਕ ਤਣਾਅ ਚੋਂ ਲੰਘਣ ਲਈ ਮਜਬੂਰ ਹੈ।
ਇੱਥੇ ਤੇ ਅਗਰ ਦੇਸ਼ ਦੇ ਵਾਈਸ ਪ੍ਰੈਜ਼ੀਡੈਂਟ ਦੀ, ਉਪ ਰਾਸ਼ਟਰਪਤੀ ਦੀ ਕੋਈ ਮਿਮਿਕਰੀ ਕਰ ਗਿਆ ਹੈਗਾ ਤੇ ਪ੍ਰਧਾਨ ਮੰਤਰੀ ਸਾਹਿਬ ਨੂੰ ਤੇ ਦੇਸ਼ ਦੇ ਰਾਸ਼ਟਰਪਤੀ ਨੂੰ ਦੁੱਖ ਹੋ ਜਾਂਦਾ। ਲੇਕਿਨ ਅਗਰ ਧੀਆਂ ਦੇ ਨਾਲ ਮਾੜੀਆਂ ਹਰਕਤਾਂ ਹੋ ਰਹੀਆਂ ਨੇ, ਉਹਨਾਂ ਦੇ ਨਾਲ ਸਰੀਰਕ ਸ਼ੋਸ਼ਣ ਹੋ ਰਿਹਾ, ਉਹ ਪ੍ਰਾਈਮ ਮਿਨਿਸਟਰ ਸਾਹਿਬ ਜਾਂ ਦੇਸ਼ ਦੇ ਰਾਸ਼ਟਰਪਤੀ ਨੂੰ ਇੱਕ ਵੀ ਸ਼ਬਦ ਨਹੀਂ ਬੋਲਿਆ ਉਹਨਾਂ ਨੇ। ਮਤਲਬ ਹੁਣ ਇਹ ਬਣਾ ਰਹੇ ਨੇ ਕਿ ਜਗਦੀਪ ਧਨਖੜ ਸਾਹਿਬ ਜਾਟ ਆ ਤੇ ਜਾਟਾਂ ਦੀ ਬੇਇੱਜ਼ਤੀ ਹੋ ਗਈ, ਤੇ ਸਾਕਸ਼ੀ ਮਲਿਕ ਕੌਣ? ਉਹ ਜਾਟਾਂ ਦੀ ਕੁੜੀ ਨਹੀਂ ਹੈਗੀ? ਉਹ ਹਿੰਦੁਸਤਾਨ ਦੀ ਕੁੜੀ ਨਹੀਂ ਹੈਗੀ? ਉਹ ਕਿੰਨੀਆਂ ਕੁੜੀਆਂ ਦੇ ਨਾਲ ਜਿਨਸੀ ਸ਼ੋਸ਼ਣ ਹੋਏ ਨੇ, ਉਹ ਕੀ ਉਹ ਜਾਟਾਂ ਦੀਆਂ ਕੁੜੀਆਂ ਨਹੀਂ ਸੀ? ਉਹ ਭਾਰਤ ਦੀਆਂ ਕੁੜੀਆਂ ਨਹੀਂ ਸੀ? ਮਤਲਬ BJP ਕੋਲ ਜਿੰਨੇ ਡਰਾਮੇ ਆ ਨਾ, ਓਨੇ ਹੈ। ਜਦ ਦੇਸ਼ ਦੇ ਪ੍ਰਾਈਮ ਮਿਨਿਸਟਰ ਪਾਰਲੀਮੈਂਟ ਦੇ ਵਿੱਚ ਮਿਮਿਕਰੀ ਕਰਦੇ ਹੈਗੇ ਨੇ, ਉਦੋਂ ਇਸ਼ੂ ਨਹੀਂ ਬਣਦਾ ਹੈਗਾ। ਹੁਣ ਇੱਕ TMC ਦੇ ਨੇਤਾ ਨੇ ਮਿਮਿਕਰੀ ਕਰ ਦਿੱਤੀ, ਉਹ ਦੇਸ਼ ਦਾ ਵੱਡਾ ਏਜੰਡਾ ਬਣ ਗਿਆ, ਦੇਸ਼ ਦੀ ਵਿਕਾਸ ਗਤੀ ਰੁਕ ਗਈ ਜੀ, ਤੇ ਧਨਖੜ ਸਾਹਿਬ ਦੀ ਮਿਮਿਕਰੀ ਕਰ ਦਿੱਤੀ ਹੈਗੀ। ਕਮਾਲ ਹੋਈ ਪਈ ਹੈਗੀ ਆ। ਇਹ ਮਿਮਿਕਰੀ ਕਰ ਦਿੱਤੀ ਹੈ ਕਿ ਕਲਾ ਇੱਕ ਕਿੱਡੀ ਕੀ ਵੱਡਾ ਗੁਨਾਹ ਕੀ ਕਰ ਦਿੱਤਾ ਹੈਗਾ ਇਹਦੇ ਚ ਹੈਗਾ। ਇਹ ਤੇ ਵਿਅੰਗ ਆ। ਕੱਲ੍ਹ ਨੂੰ ਤੁਸੀਂ ਕਹੋਗੇ ਸਾਡੇ ਉਹ ਸਟਾਇਰ ਦੇ ਤੌਰ ਤੇ ਜਿਹੜੇ ਕਾਰਟੂਨ ਛਾਪਦੇ, ਤੁਸੀਂ ਉਹ ਨਾ ਛਾਪਿਆ ਕਰੋ ਜੀ, ਅਸੀਂ ਤੇ ਤੁਹਾਡੇ ਤੇ ਡੈਫਾਮੇਸ਼ਨ ਕਰ ਦਾਂਗੇ। ਇਹ ਕੋਈ ਗੱਲਾਂ ਕਰਨ ਵਾਲੀਆਂ ਹੈ? ਹੁਣ ਸਵਾਲ ਹੈ ਕਿ ਉਸ ਬੰਦੇ ਦਾ ਸਹਿਯੋਗੀ ਜਿਸ ਕੁੜੀਆਂ ਨੇ ਇਲਜ਼ਾਮ ਲਗਾਏ ਨੇ, ਨਾ ਦੇਸ਼ ਦੀ ਰਾਸ਼ਟਰਪਤੀ draupadi murmu ਬੋਲੇ, ਨਾ ਜਗਦੀਪ ਧਨਖੜ ਸਾਹਿਬ ਬੋਲੇ ਹੈਗੇ ਨੇ। ਉਹ ਹਾਰ ਕੇ ਸਾਕਸ਼ੀ ਮਲਿਕ ਨੇ ਕਿਹਾ ਕਿ ਦਫਾ ਕਰੋ ਇਹੋ ਜਿਹੀ ਗੇਮ ਖੇਡਣ ਦਾ ਦੇਸ਼ ਵਾਸਤੇ, ਜਿੱਥੇ ਧੀਆਂ ਦਾ ਮੁੱਲ ਨਹੀਂ, ਜਿੱਥੇ ਮੈਡਲਾਂ ਦਾ ਮੁੱਲ ਨਹੀਂ ਹੈਗਾ, ਜਿੱਥੇ ਬਲਾਤਕਾਰੀਆਂ ਦਾ ਮੁੱਲ ਵਾ, ਖਿਡਾਰੀਆਂ ਦਾ ਮੁੱਲ ਨਹੀਂ ਆ, ਜਿੱਥੇ ਧੀਆਂ ਭੈਣਾਂ ਨੂੰ ਛੇੜਨ ਵਾਲੇ ਦਾ ਮੁੱਲ ਆ, ਸਾਡਾ ਕੋਈ ਮੁੱਲ ਨਹੀਂ ਹੈਗਾ। ਤੇ ਇਹੋ ਜਿਹੇ ਦੇਸ਼ ਵਾਸਤੇ ਖੇਡਣ ਕੀ ਘਰ ਬੈਠ ਜਾਓ। ਉਸੇ ਖੁਸ਼ੀ ਦੁੱਖ ਹੋ ਕੇ ਉਹ ਜਿਹੜੇ ਬਜਰੰਗ ਪੁੰਨੀਆ ਨੇ ਆਪਣਾ ਪਦਮ ਸ਼੍ਰੀ ਵਾਪਸ ਕਰ ਦਿੱਤਾ ਕਿ ਮੈਂ ਕਿਵੇਂ ਮੇਰੇ ਸਾਥੀ ਪਲੇਅਰਾਂ ਦੇ ਨਾਲ ਇਹ ਕੁਝ ਹੋ ਰਿਹਾ, ਤੇ ਤੁਸੀਂ ਕਹੇ ਯਾਰ ਕਿ ਰਾਜਨੀਤੀ ਹੋ ਰਹੀ। ਕਿਉਂ ਰਾਜਨੀਤੀ? ਕੋਈ ਹਿੰਦੁਸਤਾਨ ਦੇ ਵਿੱਚ ਉਹ ਧੀ ਜਿਹਨੇ ਦੁਨੀਆ ਦੇ ਪਹਿਲੀ ਵਾਰ ਇੱਕ ਮੈਡਲ ਜਿੱਤਿਆ ਹੋਵੇ ਓਲੰਪਿਕ ਦੇ ਵਿੱਚ, ਤੇ ਉਹਦੀਆਂ ਨਾਲ ਦੀਆਂ ਕੁੜੀਆਂ ਕਹਿਣ ਕਿ ਸਾਡੇ ਨਾਲ ਇਹ ਕੁਝ ਹੋਇਆ, ਕੋਈ ਕੁੜੀ ਕਹਿ ਸਕਦੀ ਵਰਲਡ ਲੈਵਲ ਤੇ? ਇਹਦੇ ਚ ਕਾਹਦੀ ਰਾਜਨੀਤੀ ਹੈ? ਤੁਸੀਂ ਉਸ ਪਾਸੇ ਕਹਿੰਦੇ ਕਿ ਧੀਆਂ ਬਚਾਓ ਪੜ੍ਹਾਓ, beti bachao ਤੇ ਬੇਟੀ ਪੜ੍ਹਾਓ, ਤੇ ਦੂਜੇ ਪਾਸੇ ਬੇਟੀਆਂ ਦਾ ਘਾਣ ਹੋ ਰਿਹਾ। ਔਰ ਸਭ ਤੋਂ ਵੱਡੀ ਗੱਲ ਆ ਕਿ ਦੇਸ਼ ਦੀ ਪਾਰਲੀਮੈਂਟ ਨੂੰ ਸੁੱਤੀ ਪਈ ਹੈ ਕਿ ਜਾਂ ਇੰਨੀ ਮਾੜੀ ਹੋ ਚੁੱਕੀ ਆ। ਪਹਿਲੀ ਗੱਲ ਕਿ ਜਿੰਨੀਆਂ ਸਾਡੀਆਂ ਐਸੋਸੀਏਸ਼ਨਾਂ ਨੇ, ਚਾਹੇ ਉਹ ਰੈਸਲਿੰਗ ਹੈ, ਚਾਹੇ ਹਾਕੀ ਹੈ, ਚਾਹੇ ਕਬੱਡੀ ਹੈ, ਚਾਹੇ ਐਥਲੈਟਿਕ, ਚਾਹੇ ਕ੍ਰਿਕਟ ਹੈ, ਇਹਨਾਂ ਦੇ ਵਿੱਚ ਅਫਸਰਾਂ ਦਾ ਤੇ ਪੋਲੀਟੀਸ਼ੀਅਨਾਂ ਦਾ ਕੰਮ ਕੀ ਹੈ? ਪਹਿਲੀ ਤੇ ਗੱਲ ਕਾਨੂੰਨ ਇਹ ਬਣਨਾ ਚਾਹੀਦਾ, ਕੋਈ MLA, ਕੋਈ ਪੋਲੀਟੀਸ਼ੀਅਨ, ਚਾਹੇ ਉਹ MLA, ਚਾਹੇ ਉਹ MP ਹੈ, ਚਾਹੇ ਕੋਈ IAS ਹੈ, ਕੋਈ IPS ਹੈ, ਜਿੰਨੀਆਂ ਵੀ ਖੇਡ ਐਸੋਸੀਏਸ਼ਨ ਹੈ, ਇਹਨਾਂ ਦਾ ਪ੍ਰੈਜ਼ੀਡੈਂਟ ਨਹੀਂ ਬਣਨਾ ਚਾਹੀਦਾ।
ਇੱਥੇ ਚਾਹੀਦਾ ਸਿਰਫ ਤੇ ਸਿਰਫ ਖਿਡਾਰੀ ਬਣਨੇ ਚਾਹੀਦੇ ਨੇ। ਉਹ ਚਾਹੇ ਰਿਟਾਇਰ ਖਿਡਾਰੀ ਨੇ ਜਿਹੜੇ ਖੇਡ ਛੱਡ ਚੁੱਕੇ, ਉਹਨਾਂ ਨੂੰ ਬਣਨਾ ਚਾਹੀਦਾ। ਹੁਣ ਇਹਨਾਂ ਨੂੰ ਲੋਕਾਂ ਨੂੰ ਕੀ ਪਤਾ, ਜਿਹੜਾ ਹੁਣ ਬਿਜ਼ਨਸਮੈਨ ਬਣ ਗਿਆ ਭਾਰਤੀ ਕਬੱਡੀ ਕੁਸ਼ਤੀ ਐਸੋਸੀਏਸ਼ਨ, ਉਹਨੂੰ ਪਤਾ ਹੈਗਾ ਦਾਅ ਪੇਚ ਕੀ ਹੁੰਦੇ ਨੇ।
ਜੀ।
ਹਾਂ, ਉਹਨੂੰ ਇੰਨਾ ਪਤਾ ਕਿ ਮੈਂ ਪ੍ਰਧਾਨ ਬਣਨਾ, ਉਹ ਦਾਅ ਪੇਚ ਕਰ ਕੁਰ ਕੇ ਜੁਗਾੜਬਾਜੀ ਕਰਕੇ ਉਹ ਪ੍ਰਧਾਨ ਬਣ ਗਿਆ। ਪਰ ਖੇਡਾਂ ਦੇ ਰੂਲ ਨਿਯਮ ਦਾ ਪਤਾ ਹੈਗਾ? ਇੱਕ ਪੁਲਿਸ ਅਫਸਰ ਨੂੰ, ਇੱਕ ਆਈਏਐਸ ਨੂੰ, ਪੰਜਾਬ ਦੇ ਵਿੱਚ ਹੀ 40-45 ਆਈਏਐਸ ਐਸੋਸੀਏਸ਼ਨਾਂ ਹੈਗੀਆਂ ਖੇਡਾਂ ਵਾਲੀਆਂ, ਉਹਦਾ ਕੋਈ ਆਈਪੀਐਸ ਆ, ਕੋਈ ਆਈਏਐਸ ਪ੍ਰਧਾਨ ਆ, ਕੋਈ ਪੋਲੀਟੀਸ਼ਨ ਆ, ਉਹਨਾਂ ਕਦੀ ਕੋਈ ਖੇਡੇ ਹੈ? ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ। ਇਹ ਤਾਂ ਸਿਰਫ ਸਿਰਫ ਖਿਡਾਰੀ ਆ। ਦੇਸ਼ ਉਦਣ ਹਾਰ ਗਿਆ, ਅੱਜ ਹਾਰਿਆ ਨਾ ਇੱਕ ਕਿ ਇੱਕ ਜਿਹਦੇ ਤੇ ਵੱਡੇ ਜੁਰਮ ਲੱਗੇ ਉਹਦਾ ਸਾਥੀ ਉਹਨੂੰ ਪ੍ਰਧਾਨ ਬਣਾ ਦਿੱਤਾ।
ਜੀ।
ਜਦੋਂ ਹਾਕੀ ਇੰਡੀਆ ਹਾਕੀ ਫੈਡਰੇਸ਼ਨ ਦਾ ਪ੍ਰਧਾਨ ਚੁਣਨਾ ਸੀ ਨਾ, ਇੱਕ ਪਾਸੇ ਪ੍ਰਗਟ ਸਿੰਘ ਸੀ, ਪਦਮ ਸ਼੍ਰੀ ਅਰਜਨਾ ਅਵਾਰਡੀ, ਜਿਹਨੇ ਦੇਸ਼ ਦੇ ਘੱਟੋ ਘੱਟ 300 ਤੋਂ ਜ਼ਿਆਦਾ ਮੈਚਾਂ ਦੀ ਅਗਵਾਈ ਕੀਤੀ, ਓਲੰਪਿਕ ਖੇਡਿਆ ਹੈਗਾ।
ਹੂੰ
ਦੂਜੇ ਪਾਸੇ ਹਿਮਾਚਲ ਦੀ ਇੱਕ ਬਜ਼ੁਰਗ ਨੇਤਾ ਸੀ ਵਿਦਿਆ ਸਟੋਕ, ਉਹ ਹਾਕੀ ਫੈਡਰੇਸ਼ਨ ਦੀ ਪ੍ਰਧਾਨ ਚੁਣੀ ਗਈ ਤੇ ਪ੍ਰਗਟ ਸਿੰਘ ਹਾਰ ਗਿਆ।
ਹੂੰ
ਇਹ ਦੇਸ਼ ਹੈ ਕੋਈ ਜਿੱਥੇ ਖਿਡਾਰੀਆਂ ਦੀ ਕਦਰ ਨਹੀਂ ਹੈਗੀ, ਜਿੱਥੇ ਨਾ ਉਦੋਂ ਉਹ ਦੱਸੋ ਇੱਕ ਘੱਟੋ ਘੱਟ ਇੱਕ ਖਿਡਾਰੀ, ਪਹਿਲਾਂ ਕੇਪੀਐਸ ਗਿੱਲ ਕਈ ਸਾਲ ਇੰਡੀਅਨ ਹਾਕੀ ਫੈਡਰੇਸ਼ਨ ਦਾ ਪ੍ਰਧਾਨ ਰਿਹਾ, ਉਹਨੇ ਦਬਦਬਾ ਰੱਖ ਰੱਖਿਆ ਹੈਗਾ।
ਹੂੰ
ਉਹ ਤਾਂ ਸ਼ੁਕਰ ਕਰੋ ਰੂਪਨਦੋਲ ਬਜਾਜ ਦੇ ਕੇਸ ਵਿੱਚ ਫਿਰ ਵੀ ਉਹਨੇ ਮਰਨ ਤੱਕ ਵੀ ਉਹਨੇ ਕੁਰਸੀ ਨਹੀਂ ਛੱਡੀ, ਉਹਨੂੰ ਖੋਹਿਆ ਹੀ ਗਈ ਉਹਦੇ ਕੋਲ। ਉਹ ਕਿਤੇ ਆ ਗਿਆ ਮਨੋਹਰ ਸਿੰਘ ਗਿੱਲ ਆ ਗਿਆ, ਮਨੋਹਰ ਸਿੰਘ ਗਿੱਲ ਨੇ ਖੋਹੀ ਹੈਗੀ ਜਦੋਂ ਖੇਡ ਮੰਤਰੀ ਬਣਿਆ ਸੀ ਉਹ, ਤੇ ਬਾਕੀ ਤੇ ਵਾਜਾ ਹੀ ਵੱਜਿਆ ਹੈਗਾ। ਤੇ ਇਹ ਘੱਟੋ ਘੱਟ ਦੇਸ਼ ਦੇ ਸਾਰੇ ਖਿਡਾਰੀਆਂ ਨੂੰ, ਘੱਟੋ ਘੱਟ ਜਿਹੜੇ ਆਪਣੇ ਕ੍ਰਿਕਟਰ ਆ ਨਾ, ਜਿਹੜੇ ਪੈਸੇ ਦੇ ਪੁੱਤ ਹੈਗੇ ਨੇ, ਇਹਨਾਂ ਨੂੰ ਅੱਗੇ ਲੱਗਣਾ ਚਾਹੀਦਾ, ਹਾਕੀ ਵਾਲਿਆਂ ਨੂੰ ਅੱਗੇ ਲੱਗਣਾ ਚਾਹੀਦਾ ਹੈਗਾ, ਸਾਰਿਆਂ ਨੂੰ ਅੱਗੇ ਲੱਗਣਾ ਚਾਹੀਦਾ ਹੈ ਕਿ
ਜੀ। ਹੂੰ ਉਹ ਬਜਿੰਦਰ ਸਿੰਘ ਮੁੱਕੇਬਾਜ਼ ਨੇ ਤਾਂ ਪੋਸਟ ਵੀ ਪਾ ਦਿੱਤੀ ਕਿ ਕ੍ਰਿਕਟਰ ਦੇ ਏਡੇ ਨਾਮੀ ਖਿਡਾਰੀ ਹੈ, ਅਮੀਰ ਖਿਡਾਰੀ ਹੈ, ਬੋਲਦੇ ਕਿਉਂ ਨਹੀਂ ਇੱਕ ਵੀ ਸ਼ਬਦ?
ਉਹਦੇ ਸਾਰੇ ਪਤਾ ਨਹੀਂ ਕਿਉਂ ਗੂੰਗੇ ਨੇ। ਹੁਣ ਸਵਾਲ ਇਹ ਕਿ ਸਾਰਿਆਂ ਨੂੰ ਚਾਹੀਦਾ, ਇੱਕ ਦੇਸ਼ ਦੇ ਵਿੱਚ ਇੱਕ ਲਹਿਰ ਉੱਠਣੀ ਚਾਹੀਦੀ, ਬਣਾਉਣੀ ਚਾਹੀਦੀ ਹੈਗੀ ਆ ਕਿ ਜਿਹੜੇ ਪਹਿਲੀ ਗੱਲ ਜਿੰਨੇ ਫੈਡਰੇਸ਼ਨਾਂ ਨੇ, ਜਿੰਨੀਆਂ ਖੇਡ ਐਸੋਸੀਏਸ਼ਨਾਂ, ਖੇਡ ਫੈਡਰੇਸ਼ਨਾਂ, ਇਹਨਾਂ ਚੋਂ ਕੋਈ ਵੀ ਆਈਏਐਸ, ਕੋਈ ਵੀ ਆਈਪੀਐਸ, ਕੋਈ ਵੀ ਪੋਲੀਟੀਸ਼ੀਅਨ ਚੇਅਰਮੈਨ ਜਾਂ ਪ੍ਰਧਾਨ ਨਹੀਂ ਹੋਣਾ ਚਾਹੀਦਾ ਹੈਗਾ। ਨਿਰੋਲ ਰੂਪ ਦੇ ਵਿੱਚ ਖਿਡਾਰੀ ਹੋਣੇ ਚਾਹੀਦੇ ਨੇ। ਕਿਉਂ ਨਹੀਂ ਜਿਹੜੀ ਕੁਸ਼ਤੀ ਸੰਘ ਦਾ ਪ੍ਰਧਾਨ ਕਿਉਂ ਨਹੀਂ ਬਜਰੰਗ ਪੁੰਨੀਆ ਹੋ ਸਕਦਾ, ਜਾਂ ਕਿਉਂ ਨਹੀਂ ਇਸ ਤੋਂ ਪਹਿਲਾਂ ਜਿਹੜੇ ਵੀ ਹੈ ਜਿਹੜੇ ਰਿਟਾਇਰਮੈਂਟ ਹੋਣ ਕਿਉਂ ਨਹੀਂ ਹੋਣਾ ਚਾਹੀਦਾ? ਭਾਰਤੀ ਕ੍ਰਿਕਟ ਬੋਰਡ ਕਿਉਂ ਖਿਡਾਰੀ ਹੋਣੇ ਚਾਹੀਦੇ? ਇੱਥੇ ਹੁਣ ਅਮਿਤ ਸ਼ਾਹ ਦਾ ਮੁੰਡਾ ਸਭ ਕੁਝ ਉਹੀ ਚਲਾਉਂਦਾ ਹੈਗਾ।
ਜੀ ਜੀ
ਜਿੰਨੀਆਂ ਵੀ ਇਹ ਖੇਡ ਐਸੋਸੀਏਸ਼ਨ ਆ ਉਹਨਾਂ ਦੇ ਉਹੀ ਹੋਣੇ ਚਾਹੀਦੇ, ਤਾਂ ਹੀ ਆ। ਖੇਡ ਇੱਕ ਖੇਡ ਹੀ ਆ, ਪਰ ਹੁਣ ਕੀ ਕਰ ਸਕਦੇ? ਸਾਡੀ ਜਿਹੜੀ ਕਹਿੰਦੇ ਪੀਟੀ ਊਸ਼ਾ ਨੂੰ ਕੀ ਕਹਿੰਦੇ ਹੁੰਦੇ, ਸਾਡੀ ਉੜਨ ਪਰੀ, ਉਹ ਵੀ ਤੇ ਚੁੱਪ ਕਰਕੇ ਬੈਠੀ ਰਹੀ ਹੈਗੀ ਆ, ਤੇ ਜਦੋਂ ਉਹਦੇ ਨਾਲ ਧੱਕਾ ਹੋਇਆ ਤੇ ਕਈ ਮਹੀਨੇ ਰੋਂਦੀ ਰਹੀ ਸੀ, ਤੇ ਹੁਣ ਕਈ ਮਹੀਨੇ ਕੁੜੀਆਂ ਰੋਂਦੀਆਂ ਰਹੀਆਂ ਤੇ ਉਹ ਚੁੱਪ ਕਰਕੇ ਬੈਠੀ ਰਹੀ ਹੈਗੀ।
ਜੀ ਹੂੰ ਹੂੰ ਹੂੰ
ਪ੍ਰੋਬਲਮ ਸਭ ਤੋਂ ਵੱਡੀ ਹੈ। ਤੇ ਦੇਸ਼ ਦੇ ਇੱਕ ਉਪ ਰਾਸ਼ਟਰਪਤੀ ਦੇ ਨਾਲ ਕੀ ਕੁਝ ਹੋ ਗਿਆ, ਉਹ ਦੇਸ਼ ਦਾ ਵੱਡਾ ਮੁੱਦਾ ਬਣ ਗਿਆ। ਤੇ ਦੇਸ਼ ਦੀਆਂ ਧੀਆਂ ਦੇ ਨਾਲ ਕਈਆਂ ਕੁੜੀਆਂ ਨੇ ਸੋਚਿਆ ਹੋਊਗਾ ਕਿ ਮੈਂ ਵੀ ਆਪਣਾ ਖੇਡ ਦੇ ਵਿੱਚ ਕੈਰੀਅਰ ਬਣਾਉਣਾ, ਤੇ ਜਦੋਂ ਉਹਨਾਂ ਦੇ ਵੇਖਿਆ ਹੋਊਗਾ ਮਾਵਾਂ ਪਿਓਆਂ ਨੇ ਦੇਖਿਆ ਹੋਊਗਾ, ਪੇਰੈਂਟਸ ਨੇ ਦੇਖਿਆ ਹੋਊਗਾ, ਯਾਰ ਕੁੜੀਆਂ ਦੇ ਨਾਲ ਕੁਝ ਹੋ ਰਿਹਾ, ਤੇ ਉੱਥੇ ਕੋਈ ਕਹਿੰਦੇ ਅਸੀਂ ਕੁੜੀ ਕਿਉਂ ਪਾਉਣੀ ਹੈਗੀ ਨਾ। ਇਹ ਦੇਸ਼ ਦੀ ਬਦਕਿਸਮਤੀ ਔਰ ਦੇਸ਼ ਦੇ ਪ੍ਰਾਈਮ ਮਿਨਿਸਟਰ ਔਰ ਗ੍ਰਹਿ ਮੰਤਰੀ ਤੇ ਦੇਸ਼ ਦੀ ਰਾਸ਼ਟਰਪਤੀ ਇੱਕ ਔਰਤ, ਜੇ ਇੱਕ ਔਰਤ ਔਰਤ ਦੇ ਪਿੱਛੇ ਖੜੀ ਨਾ ਹੁੰਦੀ ਤੇ ਫਿਰ ਇਸ ਦੇਸ਼ ਦੇ ਵਿੱਚ ਔਰਤਾਂ ਦੇ ਨਾਲ ਧੱਕੇ ਹੁੰਦੇ ਰਹਿਣੇ ਨੇ। ਨਾ ਸਾਡੀ ਕੋਈ ਮੁੱਖ ਮੰਤਰੀ ਬੋਲਦੀ ਹੈਗੀ, ਨਾ ਸਾਡੇ ਦੇਸ਼ ਦੀ ਰਾਸ਼ਟਰਪਤੀ ਬੋਲਦੀ ਹੈ। ਮਤਲਬ ਸਾਨੂੰ ਕੁਰਸੀਆਂ ਪਿਆਰੀਆਂ, ਹੋਰ ਤਾਂ ਕੁਝ ਸਾਨੂੰ ਪਿਆਰਾ ਨਹੀਂ ਹੈਗਾ। ਤੇ ਆਹ ਤੇ ਇੱਕ ਦੇਸ਼ ਦੇ ਸਿਸਟਮ ਤੇ, ਦੇਸ਼ ਦੀ ਸਰਕਾਰ ਤੇ ਇਹ ਸਭ ਤੋਂ ਵੱਡਾ ਤਮਾਚਾ ਵਾ, ਚਪੇੜ ਆ ਕਿ ਸਾਕਸ਼ੀ ਮਲਿਕ ਨੇ ਖੇਡ ਛੱਡਣ ਦਾ ਫੈਸਲਾ ਕਰ ਲਿਆ ਔਰ ਬਜਰੰਗ ਪੁੰਨੀਆ ਨੇ ਆਪਣਾ ਪਦਮ ਸ਼੍ਰੀ ਵਾਪਸ ਕਰ ਦਿੱਤਾ ਗਿਆ।